ਦੇਖੋ, ਜਿਵੇਂ ਸਾਰਾ ਪੰਜਾਬ ਦੇਖਦੇ, ਜਿਵੇਂ ਤੁਸੀਂ ਦੇਖਦੇ ਹੋ, ਉਵੇਂ ਮੈਂ ਦੇਖਦਾ ਕਿ ਇੱਕ ਇਹੋ ਜਿਹੀ ਅੰਨੀ ਬੋਲੀ ਗੂੰਗੀ ਸਰਕਾਰ ਕੇਂਦਰ ਦੇ ਵਿੱਚ, ਜਿਹੜੀ ਕਿ ਜਦੋਂ ਤਾਂ ਪਾਰਲੀਮੈਂਟ ਇਲੈਕਸ਼ਨ ਤੋਂ ਪਹਿਲਾਂ ਸੀਗੀਆਂ, ਉਦੋਂ ਤਾਂ ਮੰਤਰੀ ਆਉਂਦੇ ਸੀਗੇ, ਗੱਲਬਾਤ ਵੀ ਕਰਦੇ ਸੀਗੇ, ਪਰ ਹੁਣ ਤਾਂ ਗੱਲਬਾਤ ਕਰਨਾ ਵੀ ਮੁਨਾਸਿਬ ਨਹੀਂ ਸਮਝ ਰਹੇ ਹੈਗੇ। ਸੋ ਮੈਂ ਸਮਝਦਾ ਕਿ ਇਹ ਬਹੁਤ ਅਨਫੋਰਚੂਨੇਟ ਹੈ, ਬਹੁਤ ਮੰਦਭਾਗਾ ਹੈ। ਵੱਡੇ ਵੱਡੇ ਮਸਲੇ ਨੇ ਜਿਹੜੇ ਉਹ ਗੱਲਬਾਤ ਦੇ ਜ਼ਰੀਏ ਹੱਲ ਹੋ ਜਾਂਦੇ ਹੁੰਦੇ ਨੇ, ਪਰ ਇਹੋ ਜਿਹਾ ਇਹੋ ਜਿਹੀ ਸਰਕਾਰ ਜਿਹੜੀ ਕਿ ਸੁਣਨ ਨੂੰ, ਬੈਠਣ ਨੂੰ ਵੀ ਤਿਆਰ ਨਾ ਹੋਵੇ, ਮੇਰੇ ਖਿਆਲ ਦੇ ਵਿੱਚ ਮੁਲਕ ਦੇ ਵਿੱਚ ਪਚੱਤਰ ਸਾਲਾਂ ਦੇ ਵਿੱਚ ਆਪਾਂ ਦੇਖੀ ਨਹੀਂ ਹੈਗੀ।
ਪਰ ਰਵਨੀਤ ਰਵਨੀਤ ਸਿੰਘ ਬਿੱਟੂ ਲਗਾਤਾਰ ਇਹੀ ਕਹਿ ਰਹੇ ਨੇ ਕਿ ਕਿਸਾਨ ਮੈਨੂੰ ਦੱਸਣ ਵੀ ਮੈਂ ਉੱਥੇ ਆ ਜਾਂਦਾ ਜਿੱਥੇ ਕਹਿਣਗੇ, ਪਰ ਕਿਸੇ ਨੇ ਕਹਿੰਦੇ ਮੈਨੂੰ ਸੰਦੇਸ਼ਾ ਨਹੀਂ ਦਿੱਤਾ।
ਪੰਜਾਬ ਸਰਕਾਰ ਕੋਈ ਕੋਸ਼ਿਸ਼ ਕਰ ਰਹੀ ਹੈ ਕਿ ਕੇਂਦਰ ਸਰਕਾਰ ਨਾਲ ਗੱਲਬਾਤ ਹੋ ਸਕੇ?
ਉਹ ਤਾਂ ਕਿੱਥੇ ਬੈਠੇ ਨੇ ਮੈਂ ਹੀ ਦੱਸ ਦਿੰਦਾ, ਖਨੌਰੀ ਬੈਠੇ ਨੇ, ਚੱਲ ਜਾਣਾ। ਸੋ ਬਿੱਟੂ
ਸਰ, ਪੰਜਾਬ ਸਰਕਾਰ ਕੋਈ ਕੋਸ਼ਿਸ਼ ਕਰ ਰਹੀ ਹੈ?
ਕਹਿੰਦਾ ਮੈਂ ਬੜੀ ਵਾਰੀ ਕਹਿ ਚੁੱਕਿਆ।
ਨਹੀਂ ਨਹੀਂ ਬੜੀ ਵਾਰੀ ਕੀ ਕਹੇ ਨੇ, ਮੈਂ ਹੱਥ ਜੋੜ ਕੇ ਕਹਿਣਾ, ਮੈਂ ਆਮ ਆਦਮੀ ਪਾਰਟੀ ਦਾ ਸੂਬਾ ਪ੍ਰਧਾਨ ਹੋਣ ਦੇ ਨਾਤੇ, ਇੱਕ ਆਮ ਪੰਜਾਬੀ ਹੋਣ ਦੇ ਨਾਤੇ, ਇੱਕ ਪੰਜਾਬ ਸਰਕਾਰ ਦਾ ਮੰਤਰੀ ਹੋਣ ਦੇ ਨਾਤੇ ਮੈਂ ਹੱਥ ਜੋੜ ਕੇ ਬੇਨਤੀ ਕਰ ਦਿੰਦਾ ਰਵਨੀਤ ਬਿੱਟੂ ਜੀ ਨੂੰ ਕਿ ਜੇ ਉਹਨਾਂ ਨੂੰ ਹਜੇ ਤੱਕ ਨਹੀਂ ਪਤਾ ਲੱਗਿਆ ਪਿਛਲੇ ਪੰਜਾਹ ਦਿਨਾਂ ਦੇ ਵਿੱਚ, ਤੇ ਮੇਰੇ ਮੈਨੂੰ ਦੱਸ ਦੇਣ, ਮੈਂ ਉਹਨਾਂ ਨੂੰ ਚੱਕ ਲੈਣਾ, ਗੱਡੀ 'ਚ ਆਪਦੀ ਬਿਠਾ ਲੈਣਾ ਤੇ ਖਨੌਰੀ ਛੱਡ ਆਉਣਾ। ਸੋ ਇਸ ਕਰਕੇ ਇਹ Nonsense ਗੱਲਾਂ ਨੇ, ਇਹ ਪ੍ਰੈਕਟੀਕਲ ਗੱਲ ਕਰਨਾ।